ਹਾਂਜੀ, ਕੀ ਨਾਮ ਹੈ ਜੀ?
ਮੈਂ ਅਮਨਦੀਪ ਸਿੰਘ ਢੁੰਡਾ, ਐਮ ਸੀ ਵਾਰਡ ਨੰਬਰ ਛੇ ਮਾਨਸਾ ਤੋਂ। ਮੈਂ ਦੱਸਣਾ ਚਾਹੁੰਦਾ ਕਿ ਸਾਡੇ ਵਾਰਡ ਦੇ ਵਿੱਚ ਅੱਜ ਸਾਡੇ ਹਰੀ ਸਿੰਘ ਜੀ ਨੇ, ਜੋ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਨੇਗੇ, ਇਹਨਾਂ ਦੇ ਮਕਾਨ ਦੇ ਵਿੱਚ ਅੱਗ ਲੱਗੀ ਹੈਗੀ। ਤਾਰਾਂ ਸੰਪਰਕ ਹੋਣ ਦੇ ਕਾਰਨ ਅੱਗ ਲੱਗੀ ਹੈਗੀ। ਬਾਕੀ ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਮੌਕੇ 'ਤੇ ਫਾਇਰ ਬ੍ਰਿਗੇਡ ਦੀ ਇੱਥੇ ਗੱਡੀ ਪਹੁੰਚੀ, ਸੀ I D ਦੇ ਮੁਲਾਜ਼ਮ ਵੀ ਆਏ, ਇਸ ਕਰਕੇ ਅੱਗ 'ਤੇ ਕਾਬੂ ਪਾ ਲਿਆ ਗਿਆ। ਪਰ ਇਹਨਾਂ ਦਾ ਸਾਰਾ ਸਾਰ ਸਮਾਨ ਸੜ ਕੇ ਸਵਾਹ ਹੋ ਗਿਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਬੈੱਡਾਂ ਦਾ, ਪੇਟੀਆਂ ਦਾ, ਹੋਰ ਮਤਲਬ ਲਗਭਗ ਅੱਸੀ ਪਰਸੈਂਟ ਨੁਕਸਾਨ ਹੋ ਗਿਆ, ਕੁਛ ਵੀ ਨਹੀਂ ਬਚਿਆ ਹੈਗਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਵੀ ਇਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਈ ਜਾਵੇ, ਕਿਉਂਕਿ ਕਿ ਇਹ ਬਹੁਤ ਗਰੀਬ ਪਰਿਵਾਰ ਹੈਗਾ, ਟੇਲਰ ਦਾ ਕੰਮ ਕਰਦੇ ਨੇਗੇ, ਤਾਂ ਕਰਕੇ ਇਹਨਾਂ ਦੀ ਕੁਛ ਮਦਦ ਹੋ ਜੂਗੀ, ਚੱਲ ਆਰਥਿਕ ਤੌਰ 'ਤੇ ਸਹੀ ਹੋ ਜਾਣਗੇ। ਤਾਂ ਇਸ ਕਰਕੇ ਅਸੀਂ ਇੱਕ ਇਹ ਮੰਗ ਕਰਦੇ ਹਾਂ। ਬਾਕੀ ਇੱਕ ਅਸੀਂ ਬਿਜਲੀ ਬੋਰਡ ਤੋਂ ਵੀ ਮੰਗ ਕਰਦੇ ਹੈਗੇ ਵੀ ਜੋ ਇਹਨਾਂ ਦੀ ਤਾਰਾਂ ਲੰਘਦੀਆਂ ਨੇਗੀਆਂ, ਤਾਰਾਂ ਬਹੁਤ ਜ਼ਿਆਦਾ ਨੀਵੀਆਂ ਨੇਗੀਆਂ ਅਤੇ ਆਪਸ ਦੇ ਵਿੱਚ ਬਹੁਤ ਜੁੜੀਆਂ ਹੋਈਆਂ ਨੇਗੀਆਂ, ਵੀ ਇਹਨਾਂ ਤਾਰਾਂ ਨੂੰ ਸਹੀ ਕਰਾਇਆ ਜਾਵੇ, ਜਿਸ ਕਾਰਨ ਅੱਗ ਲੱਗਣ ਦਾ ਕਾਰਨ ਵੀ ਇਹ ਬਿਜਲੀ ਵਾਲੀਆਂ ਤਾਰਾਂ ਹੀ ਨੇਗੀਆਂ, ਜੋ ਇਕੱਠੀਆਂ ਸੰਪਰਕ ਹੋ ਗਈਆਂ ਅਤੇ ਅੱਗ ਕਹਿੰਦੇ ਬਹੁਤ ਜ਼ਿਆਦਾ ਭਿਆਨਕ ਹੋਈ ਸੀਗੀ। ਇਸ ਕਰਕੇ ਅਸੀਂ ਵੀ ਹੁਣ ਮੌਕੇ 'ਤੇ ਪਹੁੰਚੇ, ਸਾਰਾ ਮੁਹੱਲਾ ਵਾਸੀ ਵੀ ਖੜ੍ਹੇ ਨੇਗੇ, ਉਹਨਾਂ ਨੇ ਵੀ ਦੇਖਿਆ। ਚਲੋ ਅੱਗ ਸਾਰਿਆਂ ਨੇ ਸਹਾਇਤਾ ਕੀਤੀ ਵੀ ਅੱਗ 'ਤੇ ਚੱਲ ਕਾਬੂ ਪਾ ਲਿਆ ਗਿਆ ਅਤੇ ਨਹੀਂ ਹੋਰ ਨਾਲ ਘਰਾਂ ਦਾ ਵੀ ਬਹੁਤ ਨੁਕਸਾਨ ਹੁੰਦਾ। ਇਸ ਕਰਕੇ ਇਸ ਘਰ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਗਿਆ। ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸਰਕਾਰ ਨੂੰ, ਅਸੀਂ ਡੀ ਸੀ ਨੂੰ ਵੀ ਮਿਲਾਂਗੇ, ਮੰਗ ਪੱਤਰ ਦੇਵਾਂਗੇ ਅਤੇ ਆਪਣੇ ਜ਼ਿਲ੍ਹਾ ਪ੍ਰਧਾਨ ਪਾਰਟੀ ਦੇ ਚਰਨਜੀਤ ਸਿੰਘ ਹੱਕਾਂ ਵਾਲੀ ਨੂੰ ਵੀ ਕਹਿਣਾ ਅਤੇ ਐਮ ਐਲ ਏ ਸਾਹਿਬ ਨੂੰ ਵੀ ਮਿਲ ਕੇ ਇਹਨਾਂ ਦੀ ਜ਼ਰੂਰ ਮਦਦ ਕਰਾਵਾਂਗੇ। ਇਸ ਕਰਕੇ ਅਸੀਂ ਚਲੋ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੋ ਉਹਨਾਂ ਨੇ ਮੌਕੇ 'ਤੇ ਗੱਡੀ ਪਹੁੰਚਾਈ ਅਤੇ ਅੱਗ 'ਤੇ ਕਾਬੂ ਪਾ ਲਿਆ ਗਿਆ। ਧੰਨਵਾਦ।
ਹਾਂਜੀ, ਕੀ ਘਟਨਾ ਹੋਈ?
ਇਹ ਜੀ ਕਿ ਬਿਜਲੀ ਦੀਆਂ ਤਾਰਾਂ ਕਰਕੇ ਹੋ ਗਈ ਜੀ, ਸਪਾਰਕ ਮਾਰ ਗਈਆਂ। ਉਸ ਤੋਂ ਬਾਅਦ ਮੰਨ ਲਓ ਅੱਗ ਜ਼ਿਆਦਾ ਕੰਟਰੋਲ ਨਹੀਂ ਹੋਈ ਜੀ। ਫਾਇਰ ਬ੍ਰਿਗੇਡ ਨੂੰ ਬੁਲਾਇਆ ਜੀ, ਫਿਰ ਉਹ ਤੋਂ ਬਾਅਦ ਅੱਗ ਕੰਟਰੋਲ ਹੋਈ। ਬਾਕੀ ਬਚਿਆ ਕੁਛ ਨਹੀਂ ਜੀ, ਸਾਰਾ ਕੁਛ ਹੀ ਨਸ਼ਟ ਹੋ ਗਿਆ ਜੀ।
ਕੀ ਕੰਮ ਕਰ ਰਹੇ ਹੋ?
ਕੰਮ ਬਸ ਇਹੀ ਕਰਦੇ ਜੀ, ਕਮਿਸ਼ਨ 'ਤੇ ਕੰਮ ਕਰਦੇ ਜੀ।
ਕੋਈ ਜਾਨੀ ਨੁਕਸਾਨ ਬਚਤ ਰਹੇਗੀ?
ਹਾਂਜੀ, ਜਾਨੀ ਨੁਕਸਾਨ ਬਚਤ ਰਹਿ ਗਈ, ਬਾਕੀ ਕੁਛ ਨਹੀਂ ਬਚਿਆ ਜੀ, ਸਭ ਨਸ਼ਟ ਹੋ ਗਿਆ ਜੀ।
ਵਾਰਡ ਨੰਬਰ ਛੇ 'ਚ ਬੋਲਦੇ ਹਾਂ ਜੀ, ਤੇਤੀ ਫੁੱਟ ਰੋਡ ਹੈ ਅਤੇ ਬਿਜਲੀ ਦੀ ਸਪਾਰਕ ਨਾਲ ਘਰ ਨੂੰ ਅੱਗ ਲੱਗ ਗਈ ਜੀ। ਘਰੇ ਕੋਈ ਹੈ ਨਹੀਂ ਸੀ, ਤਾਲਾ ਲੱਗਿਆ ਹੋਇਆ ਸੀ। ਜਦੋਂ ਧੂੰਆਂ ਹੋ ਗਿਆ, ਅੱਗ ਦੇ ਭਾਂਬੜ ਨਿਕਲੇ, ਲੋਕਾਂ ਨੇ ਦੇਖਿਆ ਜੀ, ਦਰਵਾਜ਼ਾ ਤੋੜ ਕੇ ਫਿਰ ਪਾਣੀ ਸੁੱਟਣ ਲੱਗੇ ਜੀ। ਅੱਗ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਪਰ ਕੰਟਰੋਲ ਨਹੀਂ ਹੋਈ। ਉਦੋਂ ਬਾਅਦ ਫਿਰ ਫਾਈਵ ਗ੍ਰੇਡ ਨੂੰ ਫੋਨ ਨੰਬਰ ਮਾਰਿਆ ਜੀ, ਪੰਦਰਾਂ ਵੀਹ ਮਿੰਟਾਂ ਬਾਅਦ ਫਾਈਵ ਗ੍ਰੇਡ ਆਈ, ਫਿਰ ਜਾ ਕੇ ਅੱਗ ਨੂੰ ਕੰਟਰੋਲ ਪਾਇਆ ਗਿਆ। ਸਾਰਾ ਕੁਛ ਮੱਚ ਗਿਆ, ਕੁਛ ਨਹੀਂ ਬਚਿਆ ਜੀ ਘਰ ਦਾ।